ਪੰਜਾਬੀਓ, ਪੰਜਾਬੀ ਦੇ ਵਿੱਚ ਕਹਾਵਤ ਹੈ, ਨਾ ਰਹੇਗਾ ਬਾਂਸ ਨਾ ਵੱਜੇਗੀ ਬਾਂਸਰੀ। ਉਹ ਗੱਲ ਕਰ ਰਹੇ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ। ਪੰਜਾਬੀਓ, ਇੱਕ ਇੱਕ ਗੱਲ ਸੁਣਨ ਵਾਲੀ ਹੈ। ਅੱਜ ਖੁਲਾਸੇ ਕਰਾਂਗੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਅਤੇ ਦੂਸਰੇ ਪਾਸੇ ਸੈਂਟਰ ਸਰਕਾਰ ਦੇ, ਕਿਸ ਤਰ੍ਹਾਂ ਕਿਸਾਨਾਂ ਨੂੰ ਖਤਮ ਕਰਨ ਲੱਗ ਪਈ ਹੈ ਸੂਬੇ ਦੀ ਸਰਕਾਰ। ਸੂਬੇ ਦੀ ਸਰਕਾਰ ਨੇ ਪਹਿਲਾਂ ਕਿਸਾਨਾਂ ਦੇ ਨਾਲ ਧੱਕਾ ਕੀਤਾ, ਪਹਿਲਾਂ ਕਿਸਾਨਾਂ ਦੀ ਪਿੱਠ ਦੇ ਪਿੱਛੇ ਛੁਰਾ ਘੋਪ ਕੇ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਦਾ, ਉਸ ਤੋਂ ਬਾਅਦ ਦਿੱਲੀ ਦੇ ਸ਼ੰਭੂ ਬਾਰਡਰ ਦਾ ਧਰਨਾ ਧੱਕੇ ਨਾਲ ਉਖਾੜਿਆ ਗਿਆ। ਇੱਥੋਂ ਤੱਕ ਨਹੀਂ, ਵੈਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਇੱਕ ਬੂੰਦ ਵੀ ਐਕਸਟਰਾ ਵਾਧੂ ਹਰਿਆਣੇ ਦੇ ਵਿੱਚ ਪਾਣੀ ਦੀ ਨਹੀਂ ਜਾਣ ਦਿੱਤੀ ਜਾਵੇਗੀ, ਸਿਰ ਕਲਮ ਕਰ ਦਿਆਂਗੇ ਜਾਂ ਸਿਰ ਕਲਮ ਕਰਵਾ ਲਿਆ ਕਰਵਾ ਲਾਂਗੇ। ਇਹ ਪੰਜਾਬ ਦੇ ਮੁੱਖ ਮੰਤਰੀ ਨੇ ਬੜੀ ਵੱਡੀ ਗੱਲ ਕਹੀ ਸੀ ਭਾਖੜਾ ਡੈਮ ਤੇ ਜਾ ਕੇ, ਜਿਹੜਾ ਕਿ ਮਾਮਲਾ ਮਾਮਲਾ ਹੁਣ ਜਿਹੜਾ ਹੈ ਉਹ ਪੰਜਾਬ ਦੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈ, ਸੁਣਵਾਈ ਹੋਵੇਗੀ ਥੋੜ੍ਹੇ ਦਿਨਾਂ ਦੇ ਬਾਅਦ। ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੀ ਕਿਸਾਨਾਂ ਦੇ ਦੁਸ਼ਮਣ ਬਣ ਗਏ ਨੇ? ਇਸ ਉੱਤੇ ਅਸੀਂ ਤੁਹਾਡੀ ਰਾਏ ਜਾਣਨਾ ਚਾਹਾਂਗੇ। ਪੰਜਾਬੀਓ, ਹਰ ਪੁਆਇੰਟ ਬੜਾ ਧਿਆਨ ਦੇ ਨਾਲ ਸੁਣਨ ਵਾਲਾ ਹੈ ਕਿ ਪੱਚੀ ਹਜ਼ਾਰ ਏਕੜ ਜ਼ਮੀਨ ਜਿਹੜੀ ਹੈ ਉਹ ਧੱਕੇ ਦੇ ਨਾਲ ਅਕਵਾਇਰ ਕੀਤੀ ਜਾਵੇਗੀ। ਉਸ ਦਾ ਜਿਹੜਾ ਮਤਾ ਹੈ ਉਹ ਪੰਜਾਬ ਸਰਕਾਰ ਨੇ ਪਾਸ ਕਰ ਦਿੱਤਾ ਹੈ। ਵੱਖ-ਵੱਖ ਬਿਲਡਰਾਂ ਦੀਆਂ, ਵੱਖ-ਵੱਖ ਸੰਸਥਾ ਦੀਆਂ ਡਿਊਟੀਆਂ ਲਗਾ ਦਿੱਤੀਆਂ ਗਈਆਂ ਨੇ। ਤੇ ਪੰਜਾਬੀਓ, ਪਿੰਡ ਕਿੰਨੇ ਉਜੜਨੇ ਨੇ? ਚਾਲੀ ਤੋਂ ਪੰਜਾਹ ਪਿੰਡ ਫਿਰ ਉਜੜਨਗੇ। ਜਿਸ ਤਰ੍ਹਾਂ ਚੰਡੀਗੜ੍ਹ ਨੂੰ ਵਸਾਇਆ ਗਿਆ ਸੀ, ਪੰਜਾਬ ਦੇ ਸੈਂਕੜੇ ਪਿੰਡ ਉਜਾੜ ਕੇ ਹੁਣ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੈਸੇ ਤਾਂ ਕਹਿੰਦੇ ਨੇ ਸੜਕਾਂ ਬਣਾਵਾਂਗੇ, ਈ ਬੱਸਾਂ ਚਲਾਵਾਂਗੇ, ਤੇ ਭਾਈ ਕਿਸਾਨ ਕਿੱਧਰ ਜਾਣਗੇ ਜਿਨ੍ਹਾਂ ਦੀਆਂ ਜ਼ਮੀਨਾਂ ਤੁਸੀਂ ਧੱਕੇ ਨਾਲ ਐਕਵਾਇਰ ਕਰੋਗੇ? ਪੱਚੀ ਹਜ਼ਾਰ ਏਕੜ ਜ਼ਮੀਨ ਦੇ ਵਿੱਚ ਬਣਨਾ ਕੀ ਹੈ? ਅਰਬਨ ਅਸਟੇਟਸ ਬਣਨੇ ਨੇ, ਉਹਦੇ ਵਿੱਚ ਮਾਲ ਬਣਨੇ ਨੇ, ਉਹਦੇ ਵਿੱਚ ਕਲੱਬ ਬਣਨੇ ਨੇ, ਉਹਦੇ ਵਿੱਚ ਸਿਨੇਮੇ ਬਣਨੇ ਨੇ। ਤੇ ਭਾਈ ਪੰਜਾਬੀ ਸਿਨੇਮਾ ਦੇਖਣਗੇ ਕਿਵੇਂ ਜਦੋਂ ਉਹਨਾਂ ਦਾ ਤੁਸੀਂ ਰੁਜ਼ਗਾਰ ਖੋਹ ਲਿਆ? ਚਾਰ ਪੰਜ ਦਿਨ ਤੋਂ ਲਗਾਤਾਰ ਖਬਰਾਂ ਨਸ਼ਰ ਹੋ ਰਹੀਆਂ ਨੇ। ਕਿਸਾਨਾਂ ਵੱਲੋਂ ਵੀ ਲਾਮਬੰਦੀ ਕਰ ਲਈ ਗਈ ਹੈ, ਕਿਸਾਨ ਵੀ ਚੌਕਸ ਹੋ ਗਏ ਨੇ। ਹਲਕਾ ਦਾਖਾ ਤੋਂ ਲੈ ਕੇ, ਕਿਉਂਕਿ ਹਲਕਾ ਦਾਖਾ ਦਾ ਵੀ ਹਲਕਾ ਦਾਖੇ ਦੇ ਕਈ ਪਿੰਡ ਜਿਹੜੇ ਨੇ ਉਹ ਇਸ ਮਾਰ ਦੇ ਵਿੱਚ ਆਉਣਗੇ। ਗਲਾਡਾ ਵਰਗਿਆਂ ਨੂੰ ਚੌਕਸ ਕਰ ਦਿੱਤਾ ਹੈ, ਮਤੇ ਪਾਸ ਕਰ ਲਏ ਗਏ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੇ ਇਸ ਦੇ ਉੱਤੇ ਸਹਿਮਤੀ ਜਤਾਈ ਹੈ।
ਜਿਸ ਤਰ੍ਹਾਂ ਭਾਰਤ ਸਰਕਾਰ, ਯਾਨੀ ਕਿ ਭਾਰਤੀ ਜਨਤਾ ਪਾਰਟੀ, ਪੰਜਾਬ ਦੇ ਕਿਸਾਨਾਂ ਨੂੰ ਅਤੇ ਪੰਜਾਬ ਦੀਆਂ ਜ਼ਮੀਨਾਂ ਨੂੰ ਖਤਮ ਕਰਨਾ ਚਾਹੁੰਦੀ ਹੈ, ਕਦੇ ਰੇਲ ਲਾਈਨਾਂ ਬਣਾ ਦਿਓ, ਕਦੇ ਸੜਕਾਂ ਬਣਾ ਦਿਓ, ਤੇ ਭਾਈ ਵਪਾਰ ਤਾਂ ਤੁਸੀਂ ਕੀਤਾ ਨਹੀਂ, ਫਾਇਦਾ ਹੋਇਆ ਨਹੀਂ। ਹਾਲੇ ਵੱਡੇ ਵੱਡੇ ਹੌਦ ਬਣਨੇ ਨੇ ਇਹਨਾਂ ਸੜਕਾਂ ਦੇ ਨਾਲ, ਵੱਡੇ ਵੱਡੇ ਡੰਪਿੰਗ ਸਿਸਟਮ ਬਣਨੇ ਨੇ, ਤੇ ਪੰਜਾਬ ਦੀਆਂ ਜ਼ਮੀਨਾਂ ਫਿਰ ਜਿਹੜੀਆਂ ਨੇ ਕੀ ਰਹਿ ਜਾਣਗੀਆਂ? ਇੱਕ ਝੁੰਗਾ ਜਾਂ ਰੂੰਗਾ ਬਚੇਗਾ। ਜੇ ਬਾਂਸ ਹੀ ਰਿਹਾ ਤੇ ਫਿਰ ਬਾਂਸਰੀ ਕਿੱਥੋਂ ਵੱਜੇਗੀ? ਯਾਨੀ ਕਿ ਜਿਹੜੇ ਲੋਕ, ਜਿਹੜੀ ਕੌਮ ਬੁਲੰਦ ਆਵਾਜ਼ ਕਰਦੀ ਹੈ, ਉਹਨਾਂ ਨੂੰ ਦਬਾਉਣ ਦਾ ਕਾਨੂੰਨੀ ਤਰੀਕਾ ਅਪਣਾਇਆ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਤੇ ਦੂਸਰੇ ਪਾਸੇ ਸੈਂਟਰ ਸਰਕਾਰ ਵੱਲੋਂ। ਪੰਜਾਬੀਓ, ਅਸੀਂ ਜ਼ਮੀਨਾਂ ਨੂੰ ਕਿਵੇਂ ਬਚਾਉਣਾ ਹੈ? ਜੇ ਜ਼ਮੀਨਾਂ ਹੀ ਨਾ ਬਚੀਆਂ, ਪਹਿਲਾਂ ਕੁਝ ਪੰਜਾਬ ਦੇ ਲੋਕ ਪੰਜਾਬ ਛੱਡ ਕੇ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਚਲੇ ਗਏ, ਉਹਨਾਂ ਵੱਲੋਂ ਸਸਤੇ ਭਾਅ ਤੇ ਆਮ ਲੋਕਾਂ ਨੂੰ ਜ਼ਮੀਨਾਂ ਦੇ ਦਿੱਤੀਆਂ ਗਈਆਂ। ਅਸੀਂ ਕਹਿੰਦੇ ਹਾਂ ਕਿ ਪ੍ਰਵਾਸੀ ਇੱਥੇ ਆ ਰਹੇ ਨੇ, ਪ੍ਰਵਾਸੀ ਕਿਉਂ ਨਾ ਇੱਥੇ ਆਣਗੇ? ਜਿਹੜੀਆਂ ਗਲਾਡਾ ਜਾਂ ਡੀਐਲਐਫ ਵਰਗੀਆਂ ਇਮਾਰਤਾਂ ਇਮਾਰਤਾਂ ਬਣਨੀਆਂ ਨੇ, ਬਿਲਡਿੰਗਸ ਬਣਨੀਆਂ ਨੇ, ਉਹਦੇ ਵਿੱਚ ਇਹ ਭਈਏ ਲੋਕ ਹੀ ਕੰਮ ਕਰਨਗੇ, ਪ੍ਰਵਾਸੀ ਲੋਕ ਹੀ ਕੰਮ ਕਰਨਗੇ। ਤੇ ਹੁਣ ਇਧਰੋਂ ਮਨਪ੍ਰੀਤ ਇਆਲੀ, ਕਿਸਾਨ ਅਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਫਿਰ ਇੱਕ ਵਾਰ ਉਹਨਾਂ ਨੂੰ ਕੁਰਬਾਨੀ ਦੇਣੀ ਪਵੇਗੀ। ਮਨਪ੍ਰੀਤ ਇਆਲੀ ਨੇ ਕਿਹਾ ਹੈ ਕਿ ਪਾਰਟੀ ਬਾਜੀ ਤੋਂ ਉੱਠ ਕੇ ਅਸੀਂ ਕਿਸਾਨਾਂ ਦੇ ਨਾਲ ਹਾਂ, ਸਹਿਮਤੀ ਹੋਈ ਤੇ ਜ਼ਮੀਨ ਦਿੱਤੀ ਜਾਵੇਗੀ। ਜਿਹੜਾ ਕਿਸਾਨ ਸਹਿਮਤ ਹੈ ਉਸ ਦੀ ਜ਼ਮੀਨ ਐਕਵਾਇਰ ਕਰ ਸਕਦੇ ਹੋ, ਲੇਕਿਨ ਕਿਸੇ ਕਿਸਾਨ ਦੀ ਜ਼ਮੀਨ ਧੱਕੇ ਨਾਲ ਪੰਜਾਬ ਸਰਕਾਰ ਵੱਲੋਂ ਐਕਵਾਇਰ ਨਹੀਂ ਕਰਨ ਦਿੱਤੀ ਜਾਵੇਗੀ। ਤੇ ਭਾਈ ਸਾਹਿਬ ਮਨਪ੍ਰੀਤ ਇਆਲੀ ਨੂੰ ਪੁੱਛਣ ਵਾਲਾ ਹੋਵੇ ਕਿ ਕਿਸਾਨ ਕਿੰਨੇ ਕੁ ਸਹਿਮਤ ਨੇ? ਜੇ ਕਿਸਾਨਾਂ ਦੀਆਂ ਉਸ ਜੇ ਤੋਂ ਪੱਚੀ ਤੋਂ ਛੱਬੀ ਪਿੰਡ ਉਜੜਨ ਜਾ ਰਹੇ ਨੇ, ਜਿਨ੍ਹਾਂ ਦੀ ਕਿਸੇ ਦੀ ਸੌ ਕਿੱਲਾ ਜ਼ਮੀਨ ਹੈ, ਕਿਸੇ ਦੀ ਪੰਜ ਸੌ ਕਿੱਲਾ ਹੈ, ਕਿਸੇ ਦੀ ਹਜ਼ਾਰ ਕਿੱਲਾ ਜ਼ਮੀਨ ਹੈ, ਵੱਖ-ਵੱਖ ਕਿਸਾਨਾਂ ਦੀ, ਮਤਲਬ ਅਸੀਂ ਇੱਕ ਪਿੰਡ ਦੀ ਗੱਲ ਕਰ ਰਹੇ ਹਾਂ, ਜੇਕਰ ਦੋ ਦੋ ਕਿੱਲਿਆਂ ਵਾਲੇ ਜੇ ਆਪਣੀ ਜ਼ਮੀਨ ਵੇਚ ਦੇਣਗੇ, ਉਹ ਜ਼ਮੀਨ ਬਣਾਉਣਗੇ ਕਿੱਥੋਂ? ਕਿਉਂਕਿ ਪੰਜਾਬ ਬਾਹਰ ਦੀਆਂ ਸਟੇਟਾਂ ਦੇ ਵਿੱਚ ਜਾ ਕੇ ਜ਼ਮੀਨ ਵੀ ਨਹੀਂ ਲੈ ਸਕਦਾ, ਬਾਹਰ ਦੀਆਂ ਸਟੇਟਾਂ ਵਾਲੇ ਸਾਡੇ ਪੰਜਾਬ ਦੇ ਵਿੱਚ ਆ ਕੇ ਜ਼ਮੀਨ ਜ਼ਰੂਰ ਲੈ ਸਕਦੇ ਆ। ਪੰਜਾਬੀਓ, ਕਿਸ ਤਰ੍ਹਾਂ ਬਚੇਗਾ ਪੰਜਾਬ, ਕਿਸ ਤਰ੍ਹਾਂ ਬਚੇਗੀ ਕਿਸਾਨੀ? ਜੇ ਕਿਸਾਨੀ ਨਾ ਬਚੀ, ਜਵਾਨੀ ਨਹੀਂ ਬਚੇਗੀ, ਫਿਰ ਜਵਾਨੀ ਨੂੰ ਨਸ਼ਿਆਂ ਦੀ ਲਤ ਲੱਗੇਗੀ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਕੀ ਕਿਸਾਨਾਂ ਦੇ ਵੈਰੀ ਬਣ ਗਏ ਨੇ? ਇੱਕ ਪਾਸੇ ਧੱਕੇ ਨਾਲ ਧਰਨੇ ਉਖਾੜੇ ਗਏ, ਦੂਸਰੇ ਪਾਸੇ ਅਰਬਨ ਅਸਟੇਟ। ਇਹ ਤਾਂ ਪਹਿਲ ਹੁਣ ਇੱਕ ਪਹਿਲਾ ਧਮਾਕਾ ਹੈ, ਇਹ ਪਹਿਲਾ ਐਲਾਨ ਹੈ ਲੁਧਿਆਣੇ ਦਾ, ਯਾਨੀ ਕਿ ਲਗਭਗ ਸੌ ਤੋਂ ਵੀ ਪਲੱਸ ਪਿੰਡ ਜਿਹੜੇ ਨੇ ਉਹ ਉਜਾੜੇ ਜਾਣਗੇ, ਉੱਥੇ ਅਰਬਨ ਅਸਟੇਟ ਬਣਨਗੀਆਂ, ਉੱਥੇ ਮਾਲ ਬਣਨਗੇ, ਉੱਥੇ ਵਿਲੇ ਬਣਨਗੇ, ਉੱਥੇ ਈ ਐਸ ਈ ਐਸ ਈ ਬੱਸਾਂ ਚੱਲਣਗੀਆਂ। ਇਹ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿਹਾ ਜਾ ਰਿਹਾ ਹੈ। ਤੇ ਭਾਈ ਜਿਹੜੇ ਘਰ ਉਜੜ ਗਏ, ਜਿਨ੍ਹਾਂ ਦੀ ਕਿਸਾਨੀ ਖਤਮ ਹੋ ਗਈ, ਉਹ ਕਿੱਧਰ ਜਾਣਗੇ? ਇਹ ਅਸੀਂ ਪਿਆਰੇ ਲਾਲ ਗਰਗ ਦੀ ਮੈਂ ਗੱਲ ਸੁਣ ਰਿਹਾ ਸੀ, ਉਹਨਾਂ ਨੇ ਬੜੇ ਵਿਚਾਰ ਵਧੀਆ ਪੇਸ਼ ਕੀਤੇ। ਉਹਨਾਂ ਨੇ ਕਿਹਾ ਕਿ ਪਿਛਲੇ ਦਿਨਾਂ ਦੀ ਗੱਲ ਹੈ, ਜਦੋਂ ਆ ਜ਼ਮੀਨਾਂ ਲੁਧਿਆਣੇ ਨੂੰ ਵਸਾਉਣ ਲਈ ਉਜਾੜੀਆਂ ਗਈਆਂ, ਅੱਜ ਉਹ ਕਿਸਾਨ ਮਜ਼ਦੂਰ ਬਣ ਗਏ ਨੇ, ਉਹ ਦਿਹਾੜੀ ਵੀ ਨਹੀਂ ਕਰ ਸਕਦੇ। ਉਹਨਾਂ ਦੀਆਂ ਪੀੜ੍ਹੀਆਂ ਰੁਲ ਗਈਆਂ, ਕਿਉਂਕਿ ਉਹਨਾਂ ਦੇ ਕੋਲੋਂ ਰੁਜ਼ਗਾਰ ਦਾ ਸਾਧਨ ਸੀ ਜ਼ਮੀਨ ਅਤੇ ਉਹੀ ਸਰਕਾਰਾਂ ਵੱਲੋਂ ਧੱਕੇ ਨਾਲ ਖੋਹ ਲਿਆ ਗਿਆ। ਚਾਹੇ ਕਾਂਗਰਸ ਦੀ ਸਰਕਾਰ ਹੋਵੇ, ਚਾਹੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੋਵੇ ਤੇ ਚਾਹੇ ਹੋਵੇ ਸ਼੍ਰੋਮਣੀ ਅਕਾਲੀ ਦਲ। ਇਹ ਜ਼ਮੀਨ ਨੂੰ ਕਿਵੇਂ ਬਚਾਉਣਾ ਹੈ, ਕਿਵੇਂ ਕਿਸਾਨ ਜਥੇਬੰਦੀਆਂ ਆਗੂ ਅੱਗੇ ਆਉਣਗੀਆਂ? ਮਨਪ੍ਰੀਤ ਇਆਲੀ ਨੇ ਤਾਂ ਖੁੱਲ੍ਹਾ ਸੱਦਾ ਦੇ ਦਿੱਤਾ ਹੈ ਕਿ ਅਸੀਂ ਨਾਲ ਹਾਂ, ਪਾਰਟੀ ਬਾਜੀ ਤੋਂ ਉੱਠ ਕੇ ਵੱਡੇ ਕੰਮ ਕੀਤੇ ਜਾਣਗੇ। ਪਾਰਟੀ ਬਾਜੀ ਦੀ ਪਾਰਟੀ ਬਾਜੀ ਤੋਂ ਉੱਠ ਕੇ ਅਸੀਂ ਇੱਕ ਬੜਾ ਵੱਡਾ ਇਕੱਠ ਕਰਾਂਗੇ ਅਤੇ ਪੰਜਾਬ ਸਰਕਾਰ ਦੇ ਵਿਰੁੱਧ ਮੋਰਚਾ ਖੋਲ੍ਹਾਂਗੇ। ਧੱਕੇ ਦੇ ਨਾਲ ਉਹ ਪੱਚੀ ਹਜ਼ਾਰ ਏਕੜ ਜ਼ਮੀਨ ਜਿਹੜੀ ਐਕਵਾਇਰ ਕਰਨ ਜਾ ਰਹੀ ਹੈ ਪੰਜਾਬ ਸਰਕਾਰ, ਉਹ ਨਹੀਂ ਹੋਣ ਦਿੱਤੀ ਜਾਵੇਗੀ। ਯਾਨੀ ਕਿ ਇੱਕ ਵਾਰ ਫਿਰ ਪੰਜਾਬ ਦੇ ਮੁੱਖ ਮੰਤਰੀ ਅਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵਿਵਾਦਾਂ ਦੇ ਵਿੱਚ ਘਿਰ ਗਈ ਹੈ ਕਿ ਧੱਕੇ ਦੇ ਨਾਲ ਪੱਚੀ ਹਜ਼ਾਰ ਏਕੜ ਜ਼ਮੀਨ ਜਿਹੜੀ ਹੈ ਐਕਵਾਇਰ ਕਰਵਾਉਣ ਜਾ ਰਹੀ ਹੈ, ਜਿੱਥੇ ਅਰਬਨ ਅਸਟੇਟਸ ਬਣਨੀ ਹੈ। ਧੰਨਵਾਦ।